ਕੋਟ ਬੁੱਢੇ ਦੀ ਜਥੇਬੰਦੀ ਦਾ ਜਿਹੜਾ ਲੰਗਰ ਚੱਲ ਰਿਹਾ ਵਾ, ਆਹ ਦੇਖੋ। ਸਵੇਰੇ ਸੱਤ ਵਜੇ ਤੋਂ ਲੈ ਕੇ ਲਗਭਗ ਰਾਤ ਦੇ ਦਸ ਗਿਆਰਾਂ ਵਜੇ ਤੱਕ ਇਸ ਤਰ੍ਹਾਂ ਹੀ ਲੰਗਰ ਦੀ ਲੰਗਰ ਦੇ ਵਿੱਚ ਇਸ ਤਰ੍ਹਾਂ ਹੀ ਭੀੜ ਰਹਿੰਦੀ ਆ। ਇਧਰ ਲੰਗਰ ਤਿਆਰ ਹੋ ਰਿਹਾ ਵਾ।
ਹੁਣ ਆਟੇ ਨੂੰ ਇੱਥੇ ਕੀ ਰੱਖਣਾ ਹੁਣ?
ਬਾਬਾ ਪ੍ਰਗਟ ਸਿੰਘ ਜੀ ਨੇ ਜਿਹੜੇ ਮੁੱਖ ਸੇਵਾਦਾਰ ਨੇ ਇੱਥੇ।
ਦੇਖੋ ਕੀ ਰੱਖਣ ਵਾਲਾ ਵਾ।
ਬਾਬਾ ਜੀ, ਪੰਜਾਬੀ ਗੱਲਬਾਤ ਚੈਨਲ ਤੇ ਤੁਹਾਡਾ ਸਵਾਗਤ ਹੈ, ਕੀ ਕਹਿਣਾ ਚਾਹੁੰਦੇ ਹੋ?
ਪਾਣੀ ਦੱਸਦੇ। ਹਾਂਜੀ। ਪਹਿਲੋਂ ਤੇ ਤੁਹਾਡਾ ਸਵਾਗਤ ਆ ਸਾਡੇ ਕੋਲ ਆਉਣ ਦਾ।
ਹਾਂਜੀ।
ਸਾਡੀ ਗੱਲਬਾਤ ਤੁਸੀਂ ਕਰਾਉਂਦੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ।
ਹਾਂਜੀ, ਹੁਕਮ ਕਰੋ ਜੀ।
ਤੇ ਬਾਬਾ ਜੀ, ਕਿਵੇਂ ਚੱਲ ਰਿਹਾ ਲੰਗਰ?
ਬਹੁਤ ਵਧੀਆ ਜੀ, ਕਿਰਪਾ ਮਹਾਰਾਜ ਦੀ।
ਸਾਲ ਹੋਣ ਵਾਲਾ ਪੂਰਾ?
ਪੂਰਾ ਸਾਲ ਇੱਕ ਦੋ ਦਿਨ।
ਅੱਛਾ, ਇੱਕ ਦੋ ਦਿਨ ਘੱਟ ਨੇ, ਕੀ ਬਾਤ ਹੈ।
ਸਾਲਾਂ ਦੀ ਇੱਥੇ ਕੀ ਸਿੰਘਾਂ ਨੂੰ ਪਰਵਾਹ।
ਤੇਰਾਂ ਮਹੀਨੇ
ਹਾਂਜੀ ਹਾਂਜੀ।
ਦਿੱਲੀ ਦੀਆਂ ਬਰੂਹਾਂ ਤੇ ਤੇ ਬਾਰਾਂ ਮਹੀਨੇ ਦਾਤਾ ਸਿੰਘ ਖਨੌਰੀ ਬਾਰਡਰ ਤੇ।
ਇਹ ਬੜੀ ਉਹਦੀ ਕਿਰਪਾ, ਪਰਮੇਸ਼ਰ ਦੀ ਕਿਰਪਾ।
ਤੇ ਬਾਬਾ ਜੀ, ਮੈਂ ਵੇਹਨਾ ਵਾਂ ਵੀ ਸਵੇਰੇ ਸੱਤ ਵਜੇ ਤੋਂ ਲੈ ਕੇ ਰਾਤ ਦੇ ਦਸ ਗਿਆਰਾਂ ਵਜੇ ਤੱਕ ਇਸ ਲੰਗਰ 'ਚ ਬੜੀ ਸੰਗਤ ਦੀ।
ਨਹੀਂ, ਸੱਤ ਵਜੇ ਨਹੀਂ, ਇਹ ਤੁਸੀਂ ਤਕਰੀਬਨ ਗਿਣ ਲਓ, ਮੈਂ ਤਿੰਨ ਕੁ ਵਜੇ ਉੱਠਦਾ ਰੋਜ਼।
ਅੱਛਾ।
ਤੇ ਸਾਢੇ ਕੁ ਚਾਰ ਵਜੇ ਚਾਹ, ਪੰਜ ਵਜੇ ਪੰਜ ਪੂਰੇ ਤਿਆਰ ਹੋ ਜਾਂਦੀ ਚਾਹ।
ਅੱਛਾ।
ਤੇ ਪੰਜ ਵਜੇ ਤੋਂ ਸੰਗਤਾਂ ਆਉਣ ਲੱਗ ਪੈਂਦੀਆਂ ਚਾਹ ਛਕਣ।
ਠੀਕ ਹੈ ਜੀ।
ਤੇ ਮੁੜ ਕੇ ਸੱਤ ਵਜੇ ਤੇ ਅੱਠ ਵਜੇ ਨੌ ਵਜੇ ਤੇ ਪਰੌਂਠਾ ਸ਼ੁਰੂ ਹੋ ਜਾਂਦਾ।
ਅੱਛਾ ਜੀ।
ਤੇ ਫਿਰ ਤਾਂ ਸੰਗਤਾਂ ਦਾ ਹੜ ਆ ਜਾਂਦਾ, ਲਾਈਨਾਂ ਲੱਗਦੀਆਂ, ਤੁਹਾਡੇ ਸਾਹਮਣੇ ਹੀ ਆ ਸਾਰਾ ਕੁਛ।
ਕਿਆ ਰਾਤ ਨੂੰ ਫਿਰ ਕਿੰਨੇ ਕੁ ਵਜੇ?
ਰਾਤ ਨੂੰ ਸਾਡਾ ਲੰਮਾ ਹੀ ਆ ਪਹਿਰਾ।
ਠੀਕ ਹੈ।
ਭਾਵੇਂ ਕੋਈ ਇੱਕ ਵਜੇ ਆ ਜਾਏ, ਦੋ ਵਜੇ ਆ ਜਾਏ।
ਅੱਛਾ।
ਹੁਣ ਰਾਤ ਅਸੀਂ ਦਸ ਗਿਆਰਾਂ ਵਜੇ ਪ੍ਰਸ਼ਾਦੇ ਲਾਏ ਫਿਰ।
ਵਾਹ ਜੀ ਵਾਹ।
ਇੱਕ ਦਿਨ ਦੋ ਵਜੇ ਲਾਏ ਸੀ।
ਵਾਹ ਜੀ ਵਾਹ ਜੀ ਵਾਹ।
ਇਹ ਇੱਥੇ ਮਹਾਰਾਜ ਦੀ ਕਿਰਪਾ ਚੌਵੀ ਘੰਟੇ, ਇੱਕ ਤੇ ਕਹਿਣ ਦੀ ਗੱਲ ਹੁੰਦੀ ਹੈ, ਇੱਥੇ ਚੱਲਦਾ।
ਆ ਦੇਖਣ ਦੇ ਜੀ, ਤਸਵੀਰਾਂ ਦੇਖਣ ਦਿਖਾ ਰਹੇ ਹਾਂ।
ਅਸੀਂ ਜਦੋਂ ਵੀ ਕੋਈ ਸਿੰਘ ਆ ਜਾਏ ਉਦੋਂ ਉਹਨੂੰ ਛਕਾ ਦਿੰਦੇ, ਛਕਾਉਂਦੇ ਪ੍ਰਸ਼ਾਦੇ। ਸਾਡੇ ਕੋਲ ਨਾ ਹੋਵੇ ਤੇ ਫਿਰ ਉਸੇ ਵੇਲੇ ਪਕਾ ਲਈਦਾ।
ਇਹ ਬਾਬਾ ਪ੍ਰਗਟ ਸਿੰਘ ਜੀ ਨੇ ਜੋ ਆਪਣੀ ਯੂਨੀਅਨ ਦਾ ਕਿਸਾਨ ਸੰਘਰਸ਼ ਕਮੇਟੀ ਦਾ ਪ੍ਰਧਾਨ ਨੇ ਤਰਨਤਾਰਨ ਸਾਹਿਬ ਜ਼ਿਲ੍ਹੇ ਦੇ, ਔਰ ਨਾਲੇ ਸੇਵਾ ਮੈਂ ਤੁਹਾਨੂੰ ਦਿਖਾ ਰਿਹਾ।
ਕਿਰਪਾ ਉਹਦੀ।
ਵੇਖੋ, ਬੀਬੀਆਂ ਆਟਾ ਗੁੰਨ ਰਹੀਆਂ ਨੇ। ਵੇਖੋ, ਇਹ ਸਾਡੀ ਭੈਣ ਕੈਨੇਡਾ ਤੋਂ ਆਈ ਆ ਤੇ ਸਿੱਧੀ ਏਅਰਪੋਰਟ ਤੋਂ ਇੱਥੇ ਆ ਗਈ ਖਨੌਰੀ ਬਾਰਡਰ ਤੇ। ਇਹਨਾਂ ਦੇ ਨਾਲ ਘਰ ਵਾਲੇ ਨੇ, ਦੋਨੋਂ ਸਿੰਘ ਔਰ ਸਿੰਘਣੀ ਇਸ ਤਰ੍ਹਾਂ ਹੀ ਸੇਵਾ ਕਰੀ ਜਾਂਦੇ ਨੇ। ਔਰ ਇੱਧਰ ਵੇਖੋ, ਆ ਬੀਬੀਆਂ ਜਿਹੜੀਆਂ ਲੰਗਰ ਪਕਾ ਰਹੀਆਂ, ਸਵੇਰ ਤੋਂ ਹੀ ਸੱਤ ਵਜੇ ਪਹੁੰਚ ਜਾਂਦੀਆਂ, ਪੰਜ ਛੇ ਵਜੇ ਤੱਕ ਬੀਬੀਆਂ ਲੰਗਰ ਤਿਆਰ ਕਰਦੀਆਂ ਰਹਿੰਦੀਆਂ। ਇਹ ਕੋਟ ਬੁੱਢਾ, ਸਰਦਾਰ ਇੰਦਰਜੀਤ ਸਿੰਘ ਕੋਟ ਬੁੱਢਾ ਦੀ ਜਥੇਬੰਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ। ਸਿੱਧੀਆਂ ਤਸਵੀਰਾਂ ਤੁਹਾਨੂੰ ਖਨੌਰੀ ਬਾਰਡਰ ਤੋਂ ਦਿਖਾ ਰਹੇ ਹਾਂ। ਦੇਖੋ, ਇੱਥੇ ਆ ਜਾਓ ਕੁਰਸੀਆਂ ਤੇ।